ਭਾਈ ਮਨਦੀਪ ਸਿੰਘ ਜੀ, ਕਿਵੇਂ ਵੇਖਦੇ ਜੀ ਆ ਜਿਹੜੇ ਨਤੀਜੇ ਜਿਹੜੇ ਆਏ ਨੇ, ਇਹ ਹੈਰਾਨੀਜਨਕ ਨੇ?
ਧੱਕੇਸ਼ਾਹੀ ਸਰਕਾਰਾਂ ਨੇ ਬਹੁਤ ਜ਼ਿਆਦਾ ਕੀਤੀਆਂ ਹਨਾ।
ਹੂੰ
ਜਿਹੜੇ ਵੀ ਵੋਟਰ ਸੀ ਮੇਰੇ, ਜਿਹੜੇ ਸੀ ਉਹਨਾਂ ਨੇ ਮੈਨੂੰ ਵੋਟ ਪਾਣੀ, ਉਹਨੂੰ ਨਜ਼ਰਬੰਦ ਕਰ ਦਿੱਤਾ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਹਨਾ।
ਓਕੇ, ਇਹੋ ਜਿਹਾ ਕੰਮ ਹੀ ਹੋਇਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ
ਤੇ ਰਾਤ ਨੂੰ ਮੈਨੂੰ ਦਸ ਨੂੰ ਫੋਨ ਸ਼ੁਰੂ ਹੋ ਗਏ ਸੱਤ ਵਜੇ ਦੇ ਕਰੀਬ ਹਰ ਹਲਕਿਆਂ ਚੋਂ ਕਿ ਭਾਈ ਸਾਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਪਏ ਆ, ਜੇ ਆਪਾਂ ਨਹੀਂ ਇਹਨਾਂ ਦਾ ਕਹਿਣਾ ਮੰਨਦੇ ਤੇ ਅੱਗੋਂ ਕਹਿੰਦੇ ਪੈਸੇ ਲੈ ਲਓ, ਜੇ ਪੈਸੇ ਇਹੋ ਹੀ ਆਪ ਆਮ ਆਦਮੀ ਪਾਰਟੀ ਹਨਾ।
ਹੂੰ ਹੂੰ ਮੌਜੂਦਾ ਧਿਰ ਕੌਣ ਕਰਦਾ ਤੰਗ? ਓਕੇ।
ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਕਹਿ ਵੀ ਦਿੱਤਾ ਕਿ ਜੇ ਤੁਸੀਂ ਨਹੀਂ ਮੰਨੋਗੇ ਤੇ ਇੱਦਾਂ ਫਿਰ ਤੁਹਾਡੇ ਤੇ ਪਰਚੇ ਕਰ ਦਿਆਂਗੇ, ਜੇ ਤੁਸੀਂ ਪੈਸੇ ਵੀ ਨਹੀਂ ਲੈਣੇ।
ਹੂੰ ਹੂੰ
ਇਹੋ ਇਹੋ ਜਿਹੇ ਕੰਮ ਹੋ ਚੁੱਕੇ ਗਰਾਊਂਡ ਲੈਵਲ ਤੇ। ਹੁਣ ਵੇਖੋ ਜਿੱਤੇ ਆ ਨਾ ਤਾਂ ਰਿਜ਼ਲਟ ਪਤਾ ਆ ਜਾਏਗਾ ਕਿੰਨਿਆਂ ਦੇ ਪਰਚੇ ਹੋਣ ਲੱਗੇ ਜੇ, ਫੇਰ ਦੁਬਾਰਾ ਹੋਣਗੇ ਪਰਚੇ।
ਹੂੰ ਹੂੰ ਹੂੰ
ਮੈਨੂੰ ਜਿਹੜੀ ਵੋਟ ਪਈ ਹੈ ਨਾ ਭਾਜੀ, ਬਿਲਕੁਲ ਕਹਿ ਲਓ ਕਿ ਐ ਮਤਲਬ ਸਾਫ਼, ਜਿਹਨੂੰ ਕਹਿੰਦੇ ਸਾਫ਼, ਇੱਕ ਰੁਪਈਆ ਨਹੀਂ ਗਿਣਤਾ, ਉਹ ਵੋਟ ਪਈ ਮੈਨੂੰ।
ਹੂੰ ਹੂੰ
ਜਿਹੜੇ ਸੰਤ ਜਨ ਜਰਨੈਲ ਸਿੰਘ ਭਿੰਡਰਾਂ ਨੂੰ ਮੰਨਦੇ, ਉਹਨਾਂ ਨੇ ਮੈਨੂੰ ਵੋਟ ਪਾਈ ਹੈ। ਸੇਵਾ ਕਰਨਾ ਤਿਆਰੀ ਪੂਰੀ ਜ਼ਬਰਦਸਤ ਤਿਆਰੀ ਹੋਏਗੀ ਜੀ।
ਸਤਾਈ 'ਚ ਪੂਰੀ ਤਿਆਰੀ ਨਾਲ ਆਓਗੇ? ਅੱਛਾ, ਸੋ ਕੋਈ ਸ਼ਿਕਵਾ ਕੋਈ ਸੰਗਤ ਤੇ ਕਿਸੇ ਪ੍ਰਕਾਰ ਦਾ?
ਨਾ ਜੀ, ਇੱਕ ਪਰਸੈਂਟ ਵੀ ਨਹੀਂ। ਦਿਲੋਂ ਸਤਿਕਾਰ ਆ ਸਾਰਿਆਂ ਦਾ, ਸਾਰਿਆਂ ਨੇ ਜਿੰਨੀ ਵੋਟ ਪਾਈ ਹੈ ਮੈਂ ਸਾਰਾ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਲਈ, ਤੇ ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਅੱਛਾ। ਹੂੰ ਹੂੰ ਹੂੰ
ਕੋਈ ਸ਼ਿਕਵਾ ਨਹੀਂ ਮੇਰੇ ਮਨ 'ਚ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਤਰਨਤਾਰਨ ਜਿਮਨੀ ਚੋਣ ਦੇ ਅੱਜ ਰੁਝਾਨ ਸਾਹਮਣੇ ਆ ਰਹੇ ਨੇ। ਦਸ ਗੇੜ ਦੇ ਆਪਾਂ ਵੇਖ ਰਹੇ ਹਾਂ ਵੀ ਦਸ ਗੇੜ ਦੀਆਂ ਵੋਟਾਂ ਦੇ ਵਿੱਚੋਂ ਭਾਈ ਹਰਮੀਤ ਸਿੰਘ ਜੀ ਸੰਧੂ ਕਾਫੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ ਔਰ ਸਾਡੇ ਨਾਲ ਪੰਥਕ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ ਜੀ ਨਾਲ ਨੇ, ਜਿਹੜੇ ਇਹ ਵੀ ਕਾਫੀ ਤੀਸਰੇ ਨੰਬਰ ਤੇ ਕਾਂਗਰਸ ਨੂੰ ਇਹ ਵੀ ਮਾਤ ਪਾ ਰਹੇ ਨੇ। ਲਗਭਗ ਹੁਣ ਤੱਕ ਚੌਦਾਂ ਹਜ਼ਾਰ ਦੇ ਕਰੀਬ ਇਹ ਵੋਟ ਲੈ ਚੁੱਕੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਮਨਦੀਪ ਸਿੰਘ ਜੀ, ਕਿਵੇਂ ਵੇਖਦੇ ਜੀ ਆ ਜਿਹੜੇ ਨਤੀਜੇ ਜਿਹੜੇ ਆਏ ਨੇ, ਇਹ ਹੈਰਾਨੀਜਨਕ ਨੇ?
ਇਹ ਸਾਫ਼ ਪਤਾ ਲੱਗਦਾ ਪਿਆ ਹੈ ਕਿ ਧੱਕੇਸ਼ਾਹੀ ਸਰਕਾਰਾਂ ਨੇ ਬਹੁਤ ਜ਼ਿਆਦਾ ਕੀਤੀਆਂ ਹਨਾ।
ਹੂੰ
ਜਿਹੜੇ ਵੀ ਵੋਟਰ ਸੀ ਮੇਰੇ, ਜਿਹੜੇ ਸੀ ਉਹਨਾਂ ਨੇ ਮੈਨੂੰ ਵੋਟ ਪਾਣੀ, ਉਹਨੂੰ ਨਜ਼ਰਬੰਦ ਕਰ ਦਿੱਤਾ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਹਨਾ।
ਓਕੇ, ਇਹੋ ਜਿਹਾ ਕੰਮ ਹੀ ਹੋਇਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੂੰ
ਤੇ ਰਾਤ ਨੂੰ ਮੈਨੂੰ ਦਸ ਨੂੰ ਫੋਨ ਸ਼ੁਰੂ ਹੋ ਗਏ ਸੱਤ ਵਜੇ ਦੇ ਕਰੀਬ ਹਰ ਹਲਕਿਆਂ ਚੋਂ ਕਿ ਭਾਈ ਸਾਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਪਏ ਆ, ਜੇ ਆਪਾਂ ਨਹੀਂ ਇਹਨਾਂ ਦਾ ਕਹਿਣਾ ਮੰਨਦੇ ਤੇ ਅੱਗੋਂ ਕਹਿੰਦੇ ਪੈਸੇ ਲੈ ਲਓ, ਜੇ ਪੈਸੇ ਇਹੋ ਹੀ ਆਪ ਆਮ ਆਦਮੀ ਪਾਰਟੀ ਹਨਾ।
ਹੂੰ ਹੂੰ ਮੌਜੂਦਾ ਧਿਰ ਕੌਣ ਕਰਦਾ ਤੰਗ? ਓਕੇ।
ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਕਹਿ ਵੀ ਦਿੱਤਾ ਕਿ ਜੇ ਤੁਸੀਂ ਨਹੀਂ ਮੰਨੋਗੇ ਤੇ ਇੱਦਾਂ ਫਿਰ ਤੁਹਾਡੇ ਤੇ ਪਰਚੇ ਕਰ ਦਿਆਂਗੇ, ਜੇ ਤੁਸੀਂ ਪੈਸੇ ਵੀ ਨਹੀਂ ਲੈਣੇ।
ਹੂੰ ਹੂੰ
ਇਹੋ ਇਹੋ ਜਿਹੇ ਕੰਮ ਹੋ ਚੁੱਕੇ ਗਰਾਊਂਡ ਲੈਵਲ ਤੇ। ਹੁਣ ਵੇਖੋ ਜਿੱਤੇ ਆ ਨਾ ਤਾਂ ਰਿਜ਼ਲਟ ਪਤਾ ਆ ਜਾਏਗਾ ਕਿੰਨਿਆਂ ਦੇ ਪਰਚੇ ਹੋਣ ਲੱਗੇ ਜੇ, ਫੇਰ ਦੁਬਾਰਾ ਹੋਣਗੇ ਪਰਚੇ।
ਹੂੰ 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 ਪਰ ਇਹ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਪਰਚੇ ਰਾਜਨੀਤੀ ਨਹੀਂ ਕਰਾਂਗੇ, ਤੁਸੀਂ ਕਹਿੰਦੇ ਪਰਚੇ ਕਰਨਗੇ।
ਮੈਂ ਕਿਹਾ ਤੁਹਾਡੇ ਸਾਹਮਣੇ ਆ, ਅੱਜ ਜਿੱਤ ਗਏ ਆ ਨਾ, ਬਸ ਹੁਣ ਭਾਈ ਰਿਜ਼ਲਟ ਚਲੋ ਆ ਰਹੇ ਨੇ, ਪਰ ਲੱਗਦਾ ਤੇ ਇਹੋ ਕਿ ਜਿੱਤਦੇ ਪਏ ਹਨਾ, ਪਰ ਪਤਾ ਲੱਗ ਜਾਏਗਾ ਤੁਹਾਨੂੰ ਕਿੰਨੀ ਧੱਕੇਸ਼ਾਹੀ ਹੋਣ ਲੱਗੀ ਫੇਰ।
ਹੂੰ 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 ਹੂੰ
ਮੈਂ ਇਹੋ ਕਹਿੰਦਾ ਕੋਈ ਵੀ ਜਿੱਤੇ ਯਾਰ, ਏ ਬੀ ਸੀ ਕੋਈ ਵੀ ਜਿੱਤੇ, ਪਰ ਪੰਜਾਬ ਦਾ ਭਲਾ ਕਰ ਦਿਓ, ਰੱਬ ਦਾ ਵਾਸਤਾ, ਨਸ਼ਾ ਖਤਮ ਕਰ ਦਿਓ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ, ਉੱਤੇ ਕਾਨੂੰਨ ਬਣਾ ਦਿਓ ਤੇ ਬੰਦੀ ਸਿੰਘ ਰਿਹਾ ਕਰ ਦਿਓ।
ਹੂੰ ਹੂੰ
ਇਹ ਪਹਿਲ ਦੇ ਆਧਾਰ ਤੇ ਕਰ ਦਿਓ, ਬਾਕੀ ਜੋ ਬਾਅਦ ਦੇ ਕੰਮ ਬਾਕੀ ਹੌਲੀ ਸਾਰੇ ਕੰਮ ਵੀ ਕਰਦੇ ਨੇ।
ਪੰਥਕ ਹਲਕਾ ਸੀ, ਤੁਸੀਂ ਪੰਥਕ ਉਮੀਦਵਾਰ ਸੋ, ਤੁਹਾਡੇ ਕੁਝ ਬਿਆਨ ਵੀ ਰਿਕਾਰਡਡ ਨੇ। ਤੁਸੀਂ ਕਿਹਾ ਵੀ ਮੇਰੀ ਹਵਾ ਬਹੁਤ ਜ਼ਿਆਦੀ, ਵੀ ਇਸ ਸਮੇਂ ਭਾਈ ਅੰਮ੍ਰਿਤਪਾਲ ਤੋਂ ਉੱਪਰ ਦੀ ਹਵਾ ਬਣ ਚੁੱਕੀ ਹੈ, ਪਰ ਇੱਕ ਰਾਤ ਪਹਿਲਾਂ ਹਵਾ ਕਿਵੇਂ ਬਦਲ ਜਾਂਦੀ ਹੈ?
ਇਹ ਦੱਸ ਰਿਹਾ ਭਾਜੀ, ਕਿਸੇ ਨੂੰ ਬਾਹਰ ਨਹੀਂ ਆਉਣ ਦਿੱਤਾ ਉਹਨਾਂ ਨੇ ਹਨਾ ਵੋਟ ਪਾਉਣ ਵਾਸਤੇ।
ਹੂੰ ਹੂੰ ਹੂੰ
ਜਿਹੜੇ ਮੇਰੇ ਵੀਰ ਭਰਾਵਾਂ ਨੇ ਵੋਟ ਪਾਣੀ, ਭੈਣ ਨੇ ਵੋਟ ਪਾਣੀ ਹਨਾ, ਉਹਨਾਂ ਨੂੰ ਕਿਤੇ ਧੱਕੇਸ਼ਾਹੀ ਕੀਤੀ, ਡਰਾ ਪਾਇਆ ਉਹਨਾਂ ਦੇ।
ਹੂੰ ਕਿਤੇ ਡਰਾਇਆ, ਕਿਤੇ ਲਾਲਚ ਵੀ ਦਿੱਤਾ ਗਿਆ?
ਉਹ ਲਾਲਚ ਤੇ ਭਾਈ ਪੈਸਾ ਤੇ ਬਹੁਤ ਜ਼ਿਆਦਾ ਵਰਤਾਇਆ ਉਹਨਾਂ ਨੇ, ਅੰਨੇ ਵਾਹ ਕਰੋੜਾਂ ਰੁਪਏ ਵਰਤਾਏ, ਕਰੋੜਾਂ ਰੁਪਏ। ਰਾਤ ਨੂੰ ਦਸ ਰਾਤ ਦਸ ਦੇ ਵਿੱਚ ਵੀ ਤੁਹਾਨੂੰ ਮੈਂ ਕਹਿੰਦਾ ਇਹ ਦਸ ਦਾ ਵਾਕਿਆ ਵਾ।
ਹੂੰ ਹੂੰ
ਅਕਾਲੀ ਦਲ ਨੂੰ ਇਕੱਲੇ ਨੂੰ ਨਹੀਂ ਜੀ, ਇੱਥੇ ਪਾਰਟੀਆਂ ਨੂੰ ਜਵਾਬ ਦੇ ਦਿੱਤਾ ਪੰਜਾਬ ਦੇ ਲੋਕ।
ਪਤਾ ਭਾਈ ਸਾਰਾ ਕੁਝ ਕਿਹਨੂੰ ਨਹੀਂ ਪਤਾ, ਸਭ ਨੂੰ, ਬੱਚੇ ਬੱਚੇ ਨੂੰ ਗਲੀ 'ਚ ਪਤਾ ਕਿ ਪਾਰਟੀਆਂ ਨੇ ਕਿੰਨਾ ਪੈਸਾ ਵਰਤਾਇਆ ਵਾ। ਐਵੇਂ ਥੋੜੀ ਵੋਟਾਂ ਮੈਨੂੰ ਜਿਹੜੀ ਵੋਟ ਪਈ ਹੈ ਨਾ ਭਾਜੀ, ਬਿਲਕੁਲ ਕਹਿ ਲਓ ਕਿ ਐ ਮਤਲਬ ਸਾਫ਼, ਜਿਹਨੂੰ ਕਹਿੰਦੇ ਸਾਫ਼, ਇੱਕ ਰੁਪਈਆ ਨਹੀਂ ਗਿਣਤਾ, ਉਹ ਵੋਟ ਪਈ ਮੈਨੂੰ।
ਹੂੰ ਹੂੰ ਹੂੰ
ਜਿਹੜੇ ਸੰਤ ਜਨ ਜਰਨੈਲ ਸਿੰਘ ਭਿੰਡਰਾਂ ਨੂੰ ਮੰਨਦੇ, ਉਹਨਾਂ ਨੇ ਮੈਨੂੰ ਵੋਟ ਪਾਈ ਹੈ, ਜਿਹਨਾਂ ਨੂੰ ਪਤਾ ਸੀ।
ਹੂੰ ਵੀ ਜਿਹੜੀ ਚੌਦਾਂ ਪੰਦਰਾਂ ਹਜ਼ਾਰ ਵੋਟ ਹੁਣ ਤੱਕ ਪੈ ਚੁੱਕੀ ਹੈ।
ਹਾਂ, ਜਿੰਨ ਜਿੰਨੀ ਵੀ ਪਈ ਭਾਜੀ, ਮੈਂ ਕੋਈ ਹਲਕੇ 'ਚ ਪਹਿਲੀ ਵਾਰ ਵਿਚਰਿਆ, ਮੈਂ ਕਿਸੇ ਨੂੰ ਜਾਣਦਾ ਨਹੀਂ, ਪਹਿਚਾਣਦਾ ਨਹੀਂ, ਫਿਰ ਵੀ ਜਿੰਨੀ ਮੈਨੂੰ ਵੋਟ ਪਾਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹੂੰ
ਕੋਈ ਗੱਲ ਨਹੀਂ, ਗਾਂਹ ਅੱਗੇ ਵੀ ਕੰਮ ਆਵਾਂਗੇ ਇਹਨਾਂ ਦੇ, ਗਾਂਹ ਵੀ ਕੰਮ ਕਰਨੇ ਆ।
ਹੂੰ ਹੂੰ
ਪਰ ਜਿਹੜੇ ਸਰਕਾਰ ਤੇ ਮੌਜੂਦਾ ਜਿੱਤਦੇ ਪਏ ਨੇ ਹਨਾ, ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਕਹਿਣਾ ਕਿ ਹਲਕਿਆਂ ਦੇ ਕੰਮ ਜ਼ਰੂਰ ਕਰਦੇ, ਵਿਕਾਸ ਜ਼ਰੂਰ ਕਰਦੇ, ਜਿਸ ਕਰਕੇ ਤੁਸੀਂ ਵੋਟ ਲਈ ਹੈ।
ਹੂੰ
ਉਹ ਨਾ ਹੋਵੇ ਵੋਟ ਲੈਣ ਤੋਂ ਬਾਅਦ ਤੁਸੀਂ ਨਜ਼ਰ ਹੀ ਨਹੀਂ ਕਿਸੇ ਨੂੰ ਆਓ।
ਹੂੰ ਵੀ ਤੁਹਾਡੇ ਵਿਰੁੱਧ ਇਹੋ ਜਿਹਾ ਨੈਰੇਟਿਵ ਵੀ ਸਿਰਜਿਆ ਗਿਆ ਵੀ ਇਹ ਖਾਲਿਸਤਾਨੀ ਨੇ ਜੀ, ਅੱਤਵਾਦੀ ਨੇ ਜੀ, ਇਹੋ ਜਿਹਾ ਆਪਾਂ ਵੇਖਦੇ ਹਾਂ ਵੀ ਰਾਜੇ ਵੜਿੰਗ ਦੇ ਬਿਆਨ ਜਾਂ ਦੂਜੀਆਂ ਧਿਰਾਂ ਦੇ ਬਿਆਨ ਆਏ।
ਹੂੰ ਹੂੰ
ਹਾਂਜੀ, ਉਹ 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 ਉਹਨਾਂ ਨੇ ਵੀ ਕੋਈ ਅਸਰ ਪਾਇਆ?
ਨਹੀਂ, ਅਸਰ ਉਹਨਾਂ ਨੇ ਤਾਂ ਕੋਈ ਵੀ ਨਹੀਂ ਪਾਇਆ, ਮੈਂ ਕਿਉਂ ਕਹਾਂ ਉਹਨਾਂ ਨੇ ਕੋਈ ਇੰਨਾ ਅਸਰ ਉਸਰ ਨਹੀਂ ਪਾਇਆ।
ਹੂੰ
ਉਹ ਤਾਂ ਚਲੋ ਉਹਨਾਂ ਦਾ ਕੰਮ ਹੈ ਜੀ, ਕਿਉਂਕਿ ਗਰਾਊਂਡ ਤੇ ਉਹਨਾਂ ਨੇ ਕੰਮ ਤੇ ਕੋਈ ਕੀਤਾ ਨਹੀਂ ਹਨਾ, ਤੇ ਜੇ ਕੰਮ ਕੀਤਾ ਹੁੰਦਾ ਚੌਥੇ ਨੰਬਰ ਤੇ ਨਾ ਆਉਂਦੇ ਹਨਾ।
ਹੂੰ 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 ਇੱਕ ਰਾਸ਼ਟਰੀ ਪਾਰਟੀ ਨੂੰ ਤੁਸੀਂ ਮਾਤ ਪਾਈ ਏ, ਛੋਟੀ ਗੱਲ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ, ਉਹ ਥੱਲੇ ਚਲੀ ਗਈ ਹੈ। ਮੇਰਾ ਕੋਈ ਪਾਰਟੀ ਵੀ ਨਹੀਂ, ਮੇਰਾ ਕੋਈ ਸਟਰਕਚਰ ਵੀ ਨਹੀਂ ਆਪਣਾ, ਇੰਨਾ ਕੋਈ ਮੈਨ ਪਾਵਰ ਵੀ ਨਹੀਂ ਹਨਾ।
ਹੂੰ ਹੂੰ
ਪਰ ਫਿਰ ਵੀ ਕਹਿ ਲਓ ਗੁਰੂ ਸਾਹਿਬ ਦੀ ਬੜੀ ਕਿਰਪਾ ਰਹੀ ਹੈ, ਜਿੰਨੀ ਵੋਟ ਪਈ, ਕੋਈ ਗੱਲ ਨਹੀਂ, ਫਿਰ ਕੀ ਆ, ਹਾਰ ਜਿੱਤ ਜਿਹੜੀ ਹੁੰਦੀ ਰਹਿੰਦੀ।
ਹੂੰ ਹੂੰ
ਜੇ ਆਪਾਂ ਪਹਿਲਾਂ ਹੀ ਆਪਾਂ ਨੂੰ ਹਾਰ ਮੰਨ ਕੇ ਬਹਿ ਜਾਈਏ ਤਾਂ ਫਿਰ ਜ਼ਿੰਦਗੀ 'ਚ ਆਪਾਂ ਖੜੇ ਨਹੀਂ ਹੋ ਪਾਵਾਂਗੇ।
ਹੂੰ ਹੂੰ
ਬੱਚੇ ਨੂੰ ਸਕੂਲ ਭੇਜਦੇ ਹਨਾ ਆਪਾਂ, ਤੇ ਸਕੂਲ ਥੋੜ੍ਹੀ ਕਹਿ ਰਹੇ ਜਾ ਬੱਚੇ ਤੂੰ ਫਸਟ ਹੀ ਆਉਣਾ ਵਾ, ਫਸਟ ਇੱਕੋ ਬੱਚਾ ਹੁੰਦਾ ਵਾ, ਬਾਕੀ ਜ਼ੋਰ ਚਾਲੀ ਪੰਤਾਲੀ ਬੱਚੇ ਕਲਾਸ ਚ ਲਾਉਂਦੇ ਲਾਉਂਦੇ, ਤੇ ਜ਼ੋਰ ਅੱਜ ਵੀ ਲਾਵਾਂਗੇ ਜੀ, ਕਿਹੜੀ ਗੱਲ, ਲੱਗੇਗਾ ਜ਼ੋਰ ਜੀ।
ਹੂੰ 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 ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਕਿਵੇਂ ਵੇਖਦੇ ਹੋ? ਉਹਨਾਂ ਨੇ ਕਾਂਟੇ ਦੀ ਟੱਕਰ ਦਿੱਤੀ ਏ। ਹਾਲਾਂਕਿ ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਬੜਾ ਨੀਵਾਂ ਹੈ, ਉਹ ਹਾਸ਼ੀਏ ਤੋਂ ਬਾਹਰ ਹੋ ਗਿਆ। ਅੱਜ ਕਿਵੇਂ ਲੱਗ ਰਿਹਾ?
ਦੇਖੋ ਚਲੋ ਮੈਂ ਤੇ ਇਹੋ ਕਵਾਂਗਾ, ਜਿੰਨੇ ਵੀ ਆਪਣੇ ਅਕਾਲੀ ਦਲ ਦੇ ਹੈਗੇ ਬੰਦੇ ਹਨਾ, ਸਾਰਿਆਂ ਨੂੰ ਇੱਕੋ ਗੱਲ ਕਹਿਣਾ ਕਿ ਆਪਾਂ ਸਿਰ ਜੋੜ ਲਈਏ ਤਾਂ ਆਪਾਂ ਜ਼ਿਆਦਾ ਵਧੀਆ ਰਵਾਂਗੇ, ਤੇ ਜੇ ਆਪਾਂ ਸਿਰ ਨਹੀਂ ਜੋੜਾਂਗੇ ਤਾਂ ਇਦਾਂ ਹੀ ਵੇਖੋ ਫਿਰ ਬਾਕੀ ਜਿੱਤਦੀ ਰਹਿਣੀ ਦਿੱਲੀ ਵਾਲੀਆਂ ਪਾਰਟੀਆਂ, ਪਰ ਪੰਜਾਬ ਦਾ ਭਲਾ ਕਿਸੇ ਨੇ ਨਹੀਂ ਕਰਨਾ।
ਹੂੰ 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 ਹੂੰ
ਜੇ ਆਪਾਂ ਪੰਜਾਬ ਦਾ ਭਲਾ ਚਾਹੁੰਦੇ ਹਾਂ, ਉਹ ਦਿਲੋਂ ਚਾਹੁੰਦਾ ਪੰਜਾਬ ਦਾ ਭਲਾ, ਤੇ ਆਪਾਂ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਈਏ, ਆਪਣੇ ਮਤਭੇਦ ਦੂਰ ਕਰ ਲਈਏ।
ਹੂੰ ਹੂੰ ਤੁਸੀਂ ਗਰਾਊਂਡ ਦੇ ਵਿੱਚ ਰਹੇ ਹੋ, ਤਰਨ ਤਾਰਨ ਦੇ ਮੇਨ ਮੁੱਦੇ ਕਿਹੜੇ ਸੀ?
ਮੁੱਦਾ ਭਾਜੀ ਨਸ਼ੇ ਦਾ ਬਹੁਤ ਜ਼ਿਆਦਾ ਗੰਭੀਰ, ਮੈਂ ਸੱਚੀ ਦਿਲੋਂ ਕਹਿੰਦਾ ਪਿਆ। ਪਿੰਡਾਂ ਦੇ ਹਾਲਾਤ ਬਹੁਤ ਮਾੜੇ ਜੇ, ਗਲੀਆਂ ਨਾਲੀਆਂ ਦਾ ਬੁਰਾ ਹਾਲ ਆ।
ਹੂੰ ਹੂੰ ਹੂੰ
ਪੈਂਤੀ ਪੈਂਤੀ ਚਾਲੀ ਚਾਲੀ ਸਰਕਾਰਾਂ ਰਹਿ ਚੁੱਕੀਆਂ ਹੁਣ ਤੇ ਹੱਲ ਨਾ ਕੀਤਾ ਕਦੀ ਹੋ ਨਹੀਂ ਸਕਦਾ ਭਾਜੀ।
ਹੂੰ
ਪੈਸਾ ਆਖਰ ਆਂਦਾ ਲੱਗੇ ਸਹੀ, ਪਰ ਪੈਸਾ ਲੱਗਦਾ ਕਿੱਥੇ ਪਿਆ ਵਾ, ਅੱਜ ਮੈਂ ਵੇਖ ਹੀ ਲਿੱਤਾ।
ਹੂੰ
ਮੈਂ ਪਹਿਲਾਂ ਰਾਜਨੀਤੀ ਨਹੀਂ ਸੀ, ਮੈਨੂੰ ਪਤਾ ਲੱਗ ਚੁੱਕਾ ਭਾਜੀ।
ਹੂੰ
ਇੰਨਾ ਪੈਸਾ ਭਾਜੀ ਇੱਕ ਦਿਨ ਪਹਿਲਾਂ ਵੰਡਦੇ, ਪੁੱਛੋ ਹੀ ਕੁਛ ਨਾ। ਮੇਰੇ ਕੋਈ ਵਾਹੋ ਇੰਨੇ ਬੋਰਡ ਵੀ ਨਹੀਂ ਮੇਰੇ ਲੱਗੇ, ਨਾ ਮੇਰਾ ਕੋਈ ਇੰਨਾ ਮਤਲਬ ਕਹਿ ਲਓ ਕਿ ਹੋਰਡਿੰਗ ਅੜੀ ਕੁਛ ਹੀ ਲੱਗਾ, ਕਿਉਂਕਿ ਆਮ ਘਰਾਂ ਤੋਂ ਉੱਠ ਕੇ ਆਏ।
ਤੁਹਾਡੇ ਬੂਥ ਵੀ ਨਹੀਂ ਬਹੁਤੇ ਲੱਗੇ ਸੀ, ਪਰ ਫਿਰ ਵੀ
ਬੁੱਕੇ ਹਨਾ, ਇਹ ਚੀਜ਼ਾਂ ਦਾ ਬੜਾ ਇਫੈਕਟ ਪਿਆ।
ਹੂੰ
ਚਲੋ ਗਾਂਹ ਹੌਲੀ ਹੌਲੀ ਬੰਦਾ ਤਿਆਰੀ ਕਰਦਾ ਵਾ ਤੇ ਹੋ ਜਾਏਗੀ ਤਿਆਰੀ, ਕੋਈ ਏਡੀ ਗੱਲ ਵੀ ਨਹੀਂ ਹੈਗੀ ਜੀ।
ਹੂੰ ਡਟੇ ਰਹੋਗੇ ਮੈਦਾਨ 'ਚ?
ਹਾਂਜੀ ਹਾਂਜੀ, ਸੰਗਤ ਦੀ ਸੇਵਾ ਕਰਨਾ।
ਸਤਾਈ 'ਚ ਪੂਰੀ ਤਿਆਰੀ ਨਾਲ ਆਓਗੇ?
ਸਾਰੀ ਤਿਆਰੀ ਪੂਰੀ ਜ਼ਬਰਦਸਤ ਤਿਆਰੀ ਹੋਏਗੀ ਜੀ।
ਅੱਛਾ, ਸੋ ਕੋਈ ਸ਼ਿਕਵਾ ਕੋਈ ਸੰਗਤ ਤੇ ਕਿਸੇ ਪ੍ਰਕਾਰ ਦਾ?
ਨਾ ਜੀ, ਇੱਕ ਪਰਸੈਂਟ ਵੀ ਨਹੀਂ, ਦਿਲੋਂ ਸਤਿਕਾਰ ਆ ਸਾਰਿਆਂ ਦਾ।
ਹੂੰ
ਸਾਰਿਆਂ ਨੇ ਜਿੰਨੀ ਵੋਟ ਪਾਈ ਹੈ, ਮੈਂ ਸਾਰਾ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਲਈ, ਤੇ ਜਿਨ੍ਹਾਂ ਨੇ ਮੇਰੇ ਵਾਸਤੇ ਦਿਨ ਰਾਤ ਮਿਹਨਤ ਕੀਤੀ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਹੂੰ ਹੂੰ
ਕੋਈ ਸ਼ਿਕਵਾ ਨਹੀਂ ਮੇਰੇ ਮਨ 'ਚ ਜੀ।
ਕਿਆ ਬਾਤ ਹੈ। ਭਾਈ ਮਨਦੀਪ ਸਿੰਘ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ, ਕਹਿੰਦੇ ਵੀ ਮੈਨੂੰ ਕੋਈ ਸ਼ਿਕਵਾ ਨਹੀਂ, ਜਿਨ੍ਹਾਂ ਨਹੀਂ ਵੋਟ ਪਾਈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਪਾਈ ਉਹਨਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਏ। ਔਰ ਕਹਿੰਦੇ ਜਿਹੜੇ ਜਿੱਤੇ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਏ ਵੀ ਜਿਹੜੇ ਤਰਨਤਾਰਨ ਦੇ ਮੁੱਦੇ ਨੇ, ਨਸ਼ੇ ਦੇ ਮੁੱਦੇ ਨੇ, ਹਾਲਾਂਕਿ ਆਪਾਂ ਇੱਥੇ ਸੀਐਮ ਸਾਹਿਬ ਮੈਂ ਵੇਖਿਆ ਵੀ ਜਿਹੜੀ ਉਹਨਾਂ ਨੇ ਵਾਅਦਾ ਕੀਤਾ ਹੈ ਵੀ ਸਰਕਾਰ ਜਿਹੜੀ ਇਹ ਪਿੰਡ ਦੀ ਸੱਥ ਤੋਂ ਚੱਲੇਗੀ, ਮੈਨੂੰ ਲੱਗਦਾ ਵੀ ਤੁਸੀਂ ਪੰਥਕ ਉਮੀਦਵਾਰਾਂ ਨੇ ਉਹ ਸੱਥ ਤੋਂ ਚੱਲਣ ਲਾਤੀ ਸੀ।
ਹੂੰ
ਸੰਗਤ ਦਰਸ਼ਨ ਕਰਦੇ ਰਹੇ ਸੀਐਮ ਸਾਹਿਬ, ਉਹਨਾਂ ਧਰਮ ਪਤਨੀ ਜਿੰਨੇ ਮੰਤਰੀ ਸਾਹਿਬ ਹੈ।
ਮੈਂ ਕਦੀ ਨਹੀਂ ਵੇਖਿਆ ਭਾਜੀ ਇਸ ਤਰ੍ਹਾਂ ਕਿ ਗਲੀ ਗਲੀ ਵਿੱਚ ਸੀਐਮ ਜਾ ਕੇ ਵੋਟਾਂ ਮੰਗੇ, ਪਿੰਡ ਪਿੰਡ ਦੇ ਵਿੱਚ ਜਾ ਕੇ।
ਹੂੰ ਹੂੰ ਵੀ ਚੋਣ ਜਾਬਤੇ ਦੇ ਵਿੱਚ ਵੀ ਗਲੀਆਂ ਬਣਨ ਲੱਗ ਪਈਆਂ ਪੱਥਰ, ਇਹ ਵੀ ਲੰਘਣਾ ਨਹੀਂ ਕੀ ਇਹ ਵੀ
ਮੈਂ ਕਹਿੰਦਾ ਪੁੱਛੋ ਕੁਛ ਨਾ ਭਾਜੀ, ਪਹਿਲੀ ਵਾਰ ਪਹਿਲੀ ਵਾਰ ਵੇਖਿਆ। ਉਲੰਘਣਾ ਤੇ ਹੈਗੀ, ਪਰ ਸਰਕਾਰ ਜਦੋਂ ਮੌਜੂਦਾ ਹੋਵੇ ਤਾਂ ਉਹਨਾਂ ਕਾਹਦੀ ਉਹਨਾਂ ਸੇ ਉਲੰਘਣਾ, ਉਹਨਾਂ ਦੀ ਕੋਈ ਸੁਣਵਾਈ ਫਿਰ ਉਹ ਆਪਣੀ ਧੱਕੇਸ਼ਾਹੀ ਕਰ ਹੀ ਜਾਂਦੀ ਕਿਤੇ ਸਰਕਾਰ।
ਹੂੰ ਬਿਲ ਲੱਗਦਾ ਵੀ ਤੁਸੀਂ ਪਿੰਡ ਦੀ ਸੱਥ ਤੋਂ ਸਰਕਾਰ ਚੱਲਣ ਲਾਤੀ, ਭਾਵੇਂ ਥੋੜੇ ਦਿਨ ਹੀ ਚੱਲੀ ਹੈ।
ਮੈਂ ਚੱਲੇ, ਮੈਂ ਤਾਂ ਕਹਿੰਦਾ ਕੋਈ ਵੀ ਆਵੇ ਯਾਰ, ਭਾਵੇਂ ਏ ਬੀ ਸੀ ਕੋਈ ਵੀ ਆ ਜਾਏ, ਪਰ ਪੰਜਾਬ ਦਾ ਭਲਾ ਕਰ ਜਿਓ ਭਰਾਵਾ।
ਹੂੰ
ਮੈਂ ਵੀ ਭਲਾ ਕਰਨਾ, ਤੁਸੀਂ ਭਲਾ ਕਰ ਜਿਓ, ਕੋਈ ਕਰ ਜੇ ਭਾਵੇਂ, ਪਰ ਪੰਜਾਬ ਦੇ ਲੋਕਾਂ ਦਾ ਸੋਚ ਜਿਓ ਕੁਛ ਆਏ ਇਹਦੇ ਹੁਣ।
ਹੂੰ ਪਰ ਉਹ ਕਹਿੰਦੇ ਇਹ ਭਲਾ ਬਹੁਤ ਜ਼ਿਆਦਾ ਕਰਤਾ ਝਾੜੂ ਵਾਲੇ, ਕਹਿੰਦੇ ਹੁਣੇ ਮੇਰੀ ਉਹਨਾਂ ਦੇ ਦੋ ਤਿੰਨ ਵਰਕਰ ਵੋਟਰਾਂ ਸਪੋਰਟਰਾਂ ਨਾਲ ਗੱਲਬਾਤ ਹੋਈ, ਕਹਿੰਦੇ ਵੀ ਜਿੰਨਾ ਭਲਾ ਅਸੀਂ ਕੀਤਾ, ਭਾੜਾ ਅਸੀਂ ਮਾਫ ਕਰਤਾ ਬੱਸਾਂ ਦਾ, ਬਿਜਲੀ ਅਸੀਂ ਮਾਫ ਕਰਤੀ, ਉਹਦੇ ਬੜੇ ਗਿਣਾ ਕੇ ਬੜਾ ਕੁ ਕਹਿ ਗਏ ਨੇ।
ਚਲੋ ਅੱਜ ਜਿੱਤ ਕੇ ਲੱਗ ਗਿਆ ਪਤਾ ਨੂੰ ਮਹੀਨੇ ਦੇ ਅੰਦਰ ਅੰਦਰ ਕੀ ਭਲਾ ਕੀਤਾ ਇਹਨਾਂ ਨੇ, ਇਹ ਤਾਂ ਲੱਭਣਾ ਨਹੀਂ।
ਹੂੰ ਹੂੰ
ਵੇਖ ਲਿਓ, ਤੁਹਾਨੂੰ ਵੀ ਤੁਹਾਨੂੰ ਮੈਂ ਕਹਿਣਾ ਲੱਭਣਗੇ ਨਹੀਂ।
ਅੱਛਾ, ਓਕੇ,
ਮੈਂ ਕਹਿੰਦਾ ਜਿੱਤ ਜੋ ਭਾਵੇਂ ਜਿੱਤੋਂ ਦਸ ਵਾਰ ਜਿੱਤੋ ਮੇਰੇ ਵੱਲੋਂ, ਪਰ ਪਰ ਫਿਰ ਵੀ ਯਾਰ ਪੰਜਾਬ ਦਾ ਭਲਾ ਕਰ ਜਿਓ, ਕਿਸੇ ਨੂੰ ਨੌਕਰੀ ਦੇ ਦਿਓ, ਲੋਕਾਂ ਨੂੰ ਨਸ਼ੇ ਤੋਂ ਦੂਰ ਕਰ ਦਿਓ, ਇਹ ਚੀਜ਼ਾਂ ਧਿਆਨ ਰੱਖ ਦਿਓ, ਬੰਦੀ ਸਿੰਘ ਰਿਹਾ ਕਰ ਦਿਓ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉੱਤੇ ਹੱਲ ਕਾਨੂੰਨ ਬਣਾ ਦਿਓ, ਬਸ ਇੰਨਾ ਕੰਮ ਹੈ ਭਾਜੀ।
ਹੂੰ ਜੀ ਹਾਂ ਜੀ ਬਿਲਕੁਲ ਜੀ। ਪੰਜਾਬੀ ਯੂਨੀਵਰਸਿਟੀ ਲਾਸਟ ਸਵਾਲ ਹੈ ਜੀ, ਵੀਰ ਸਾਡੇ ਹੋਰ ਹੀ ਮੀਡੀਆ ਵਾਲੇ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਵੀ ਤੁਸੀਂ ਉਦੋਂ ਜਾ ਕੇ ਆਏ ਹੋ ਤੇ ਕੀ ਲੱਗ ਰਿਹਾ ਵੀ ਉੱਥੋਂ ਦਾ?
ਉੱਥੋਂ ਦਾ ਵੇਖੋ ਜੀ, ਜਿਹੜਾ ਸੈਨੇਟ ਭੰਗ ਕਰਦੇ ਪਏ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਕੇਂਦਰ ਸਰਕਾਰ ਕਹਿ ਲਓ ਧੱਕੇਸ਼ਾਹੀ ਕਰਦੀ ਪਈ ਹੈ, ਪਰ ਪੰਜਾਬ ਸਰਕਾਰ ਨੂੰ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ।
ਹੂੰ ਹੂੰ
ਸੀਐਮ ਸਾਹਿਬ ਜੀ ਇੱਥੇ ਸੱਤ ਅੱਠ ਵਾਰੀ ਆ ਸਕਦੇ ਆ ਤੇ ਉੱਥੇ ਵੀ ਜਾ ਸਕਦੇ ਹਨਾ, ਪਰ ਕਿਉਂ ਨਹੀਂ ਗਏ?
ਹੂੰ ਬਿਲਕੁਲ
ਕਿਉਂ ਕਿ ਉੱਥੇ ਵੋਟਾਂ ਨਹੀਂ ਗਈਆਂ। ਉੱਥੇ ਸਭ ਤੋਂ ਵੱਡੀ ਗੱਲ ਜਿਹੜਾ ਹੁਣ ਬਣਿਆ ਆਪਣਾ ਵੀਰ ਅਸ਼ਮੀਤ ਹਨਾ, ਉਹਦੇ ਸਿਰ ਤੇ ਪੱਗ ਆ, ਉਹ ਚੁੱਭਦੀ ਪਈ ਉਹਨੇ ਪੱਗਾਂ ਵਾਲੇ ਕਿੱਥੋਂ ਫੇਰ ਅੱਗੇ ਆ ਗਏ।
ਹੂੰ ਹੂੰ ਕੀ ਬਾਤ ਹੈ,
ਅਸ਼ਮੀਤ ਗੱਲ ਕਰਦਾ ਸੀ ਉਹਨਾਂ ਦੀ ਜਸਵੰਤ ਸਿੰਘ ਖਾਲੜਾ ਦੀ, ਤੇ ਜਿਹੜਾ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੇਗਾ ਉਹ ਸਰਕਾਰਾਂ ਕਦੀ ਉਹਨੂੰ ਸਿਰ ਨਹੀਂ ਚੁੱਕਣ ਦੇਣਗੀਆਂ, ਸਰਕਾਰਾਂ ਹਮੇਸ਼ਾ ਦੱਬਣਗੀਆਂ ਉਹਨਾਂ ਨੂੰ।
ਖਾਲੜਾ ਜੀ ਦੀ ਸੋਚ। ਕੀ ਬਾਤ ਹੈ ਨਾ, ਬੜੀ ਸੋਹਣੀ ਗੱਲ ਕੀਤੀ। ਹੋਰ ਵੀ ਸਾਡੇ ਮੀਡੀਆ ਵੀਰ ਆਏ ਨੇ, ਕਹਿੰਦੇ ਵੀ ਜੇ ਸੱਤ ਅੱਠ ਵਾਰ ਸੀਐਮ ਸਾਹਿਬ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਆ ਕੇ ਪ੍ਰਚਾਰ ਕਰ ਸਕਦੇ, ਯੂਨੀਵਰਸਿਟੀ ਉਹ ਵੀ ਪੰਜਾਬ ਦੀ ਏ, ਉੱਥੇ ਕਿਉਂ ਨਹੀਂ ਪਹੁੰਚੇ? ਇਹ ਵੀ ਇੱਕ ਬੜਾ ਵੱਡਾ ਸਵਾਲ ਏ। ਤੁਸੀਂ ਵੇਖ ਸਕਦੇ ਹੋ ਢੋਲ ਵੱਜ ਗਏ ਨੇ ਝਾੜੂ ਵਾਲਿਆਂ ਦੇ, ਅਹ ਭੰਗੜਾ ਪੈ ਰਿਹਾ ਢੋਲ ਦੇ ਡਗੇ ਦੇ ਉੱਪਰ, ਕਿਉਂਕਿ ਹਰਮੀਤ ਸਿੰਘ ਜੀ ਸੰਧੂ ਆਪਾਂ ਵੇਖਦੇ ਭਾਰੀ ਲੀਡ ਦੇ ਨਾਲ ਅਜੇ ਵੈਸੇ ਤੇ ਚਾਰ ਪੰਜ ਰਾਊਂਡ ਰਹਿੰਦੇ ਨੇ, ਪਰ ਐਲਾਨ ਹੋਈ ਐਲਾਨ ਹੋਣਾ ਬਾਕੀ ਰਹਿ ਗਿਆ। ਆਪਾਂ ਵੇਖਦੇ ਹਾਂ ਵੀ ਸੱਤ ਅੱਠ ਹਜ਼ਾਰ ਦੀ ਲੀਡ ਟੁੱਟਦੀ ਨਹੀਂ ਹੁੰਦੀ। ਢੋਲ ਦੇ ਡਗੇ ਤੇ ਵੋਟਰ ਤੇ ਸਪੋਰਟਰ ਭੰਗੜਾ ਪਾ ਰਹੇ, ਵਿਖਾਉਣ ਦਾ ਯਤਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।